ਅੱਜ patiala ਦੇ ਵਿੱਚ ਜਿਹੜੀ ਹੈ diljitdosanjh ਦੀ ਫਿਲਮ ਦੀ shooting ਚੱਲ ਰਹੀ ਸੀ, ਤਾਂ patiala ਦੇ ਕਈ ਬਾਜ਼ਾਰਾਂ ਨੂੰ pakistan ਦੇ ਰੂਪ ਦੇ ਵਿੱਚ ਜਿਹੜਾ ਉਹ ਤਬਦੀਲ ਕੀਤਾ ਗਿਆ shooting ਕਰਨ ਦੇ ਲਈ। ਇਹ ਤਮਾਮ ਉਹ ਫਲੈਕਸ ਨੇ, ਇਹ ਤਮਾਮ ਉਹ ਲੋਕੇਸ਼ਨਸ ਨੇ ਜਿਹੜੀ ਅ, ਉਰਦੂ ਭਾਸ਼ਾ ਦੇ ਵਿੱਚ ਲਿਖੇ ਹੋਏ ਨੇ। कितनी देर से यहाँ shooting चल रही है?
आधा घंटा।
आधा घंटा हो गया शूट, यहाँ का शूट क्लियर है?
हो गया, हो गया, हो गया।
कौन सी फिल्म थी ये?
The return.
The return. Punjab ਦੇ ਵਿੱਚ ਦਿਲਜੀਤ ਸਿੰਘ ਦੋਸਾਂਝ ਦੀ ਜਦੋਂ ਫਿਲਮ ਦੀ ਸ਼ੂਟ ਹੋ ਰਹੀ ਹੈ ਤਾਂ ਅ, ਵੱਖ-ਵੱਖ ਥਾਵਾਂ ਦੇ ਉੱਪਰ ਵੱਡੇ ਵੱਡੇ ਇਕੱਠ ਵੇਖਣ ਨੂੰ ਮਿਲ ਰਹੇ ਨੇ। ਅੱਜ ਚਰਚਾ ਦਾ ਵਿਸ਼ਾ ਦਿਲਜੀਤ ਸਿੰਘ ਦੋਸਾਂਝ ਬਣੇ ਹੋਏ ਨੇ। ਅੱਜ patiala ਦੇ ਵਿੱਚ ਜਿਹੜੀ ਹੈ diljitdosanjh ਦੀ ਫਿਲਮ ਦੀ shooting ਚੱਲ ਰਹੀ ਸੀ, ਤਾਂ patiala ਦੇ ਕਈ ਬਾਜ਼ਾਰਾਂ ਨੂੰ pakistan ਦੇ ਰੂਪ ਦੇ ਵਿੱਚ ਜਿਹੜਾ ਉਹ ਤਬਦੀਲ ਕੀਤਾ ਗਿਆ shooting ਕਰਨ ਦੇ ਲਈ। ਤੇ ਇਸ ਵਕਤ ਅ, ਤੁਸੀਂ ਵੇਖ ਸਕਦੇ ਹੋ ਕਿ ਇਹ ਤਮਾਮ ਉਹ ਫਲੈਕਸ ਨੇ, ਇਹ ਤਮਾਮ ਉਹ ਲੋਕੇਸ਼ਨਸ ਨੇ ਜਿੱਥੇ ਲਗਾਤਾਰ ਸਵੇਰ ਤੋਂ ਅ, ਜਿਹੜੀ ਅ, ਇਹ shooting ਚੱਲ ਰਹੀ ਸੀ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਵੇਖ ਸਕਦੇ ਹੋ, ਇਹ ਉਹ ਫਲੈਕਸ ਨੇ ਜਿਹੜੀ ਅ, ਉਰਦੂ ਭਾਸ਼ਾ ਦੇ ਵਿੱਚ ਲਿਖੇ ਹੋਏ ਨੇ, ਕਿਉਂਕਿ ਇਸ ਬਾਜ਼ਾਰ ਨੂੰ pakistan ਦੇ ਰੂਪ ਦੇ ਵਿੱਚ ਬਾਜ਼ਾਰ ਜਿਹੜਾ ਉਹ ਵਿਖਾਇਆ ਗਿਆ ਸੀਗਾ। diljitdosanjh ਦੀ ਜਿਹੜੀ ਫਿਲਮ ਹੈ ਉਹ ਉਸ ਦੀ shooting ਚੱਲ ਰਹੀ ਹੈ। ਦਾ ਰਿਟਰਨ ਦੀ ਇਹ shooting ਸੀਗੀ। ਅਮਤਾਜ ਅਲੀ ਦੀ ਅ, ਜਿਹੜੀ ਇਹ ਅਮਤਾਜ ਅਲੀ ਦੇ ਵੱਲੋਂ ਇਸ ਨੂੰ ਡਾਇਰੈਕਟ ਕੀਤਾ ਜਾ ਰਿਹਾ ਹੈ। ਤਾਂ ਇਹ ਉਹ ਬਾਜ਼ਾਰ ਨੇ ਜਿਨ੍ਹਾਂ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਪਾ ਰਹੇ ਹੋ। ਇਹਨਾਂ ਬਾਜ਼ਾਰਾਂ ਦੇ ਵਿੱਚ ਇਸ ਬਾਜ਼ਾਰ ਨੂੰ pakistan ਦੇ ਵਿੱਚ ਜਿਹੜਾ ਉਹ ਭੇ- ਵੇਚਿਆ ਗਿਆ ਸੀ। ਜੋ ਸੋਰਸਸ ਜਾਣਕਾਰੀ ਦਿੰਦੇ ਨੇ ਜਾਂ ਕਿਸ ਤਰੀਕੇ ਦੀ ਜਾਣਕਾਰੀ ਜਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉੱਨੀ ਸੌ ਸੰਤਾਲੀ ਦੀ ਜਿਸ ਤਰੀਕੇ ਨਾਲ ਵੰਡ ਹੋਈ ਸੀ, ਤਾਂ ਉਹ ਇੱਕ ਦਰਸਾਇਆ ਮਾਹੌਲ ਜਾਂ ਉਸ ਬਾਜ਼ਾਰ ਨੂੰ ਦਰਸਾਇਆ ਗਿਆ ਹੈ, ਤਾਂ ਉਹ ਵੇਖਣ ਨੂੰ ਇਹਨਾਂ ਬਾਜ਼ਾਰਾਂ ਦੇ ਵਿੱਚ ਜਿਹੜਾ ਉਹ ਤਬਦੀਲ ਕੀਤਾ ਗਿਆ ਸੀਗਾ। ਹਾਲਾਂਕਿ ਜਦੋਂ ਸਵੇਰ ਤੋਂ ਇਸ ਬਾਜ਼ਾਰ ਦੇ ਵਿੱਚ ਇਹ shooting ਸ਼ੁਰੂ ਹੋਈ ਸੀ, ਤਾਂ ਹਾਲਾਂਕਿ ਦੁਕਾਨਦਾਰਾਂ ਦਾ ਰੋਸ਼ ਵੀ ਵੇਖਣ ਨੂੰ ਮਿਲਿਆ, ਗੁੱਸਾ ਵੀ ਵੇਖਣ ਨੂੰ ਮਿਲਿਆ। ਇਹ ਕਿਹਾ ਗਿਆ ਕਿ ਜਦੋਂ diljitdosanjh ਦੀ ਜਿਹੜੀ ਟੀਮ ਹੈ ਉਹ ਬਿਨਾਂ ਬਸ- ਦੱਸੇ, ਬਿਨਾਂ ਪਰਮਿਸ਼ਨ ਤੋਂ ਜਿਹੜੀ ਉਹ ਸਾਡੇ ਨਿੱਜੀ ਘਰਾਂ ਦੀ ਜਾਂ ਦੁਕਾਨਾਂ ਦੇ ਜਿਹੜੇ ਫਲੈਕਸ ਨੇ ਉਸ ਦੇ ਉੱਪਰ ਇਹ ਪਾਕਿਸਤਾਨੀ ਜਾਂ ਉਰਦੂ ਭਾਸ਼ਾ ਦੇ ਵਿੱਚ ਜਿਹੜਾ ਲਿਖ ਕੇ ਇਹ ਬੋਰਡ ਲਗਾ ਦਿੱਤੇ ਗਏ। ਹਾਲਾਂਕਿ ਉਸ ਦਾ ਰੌਲਾ ਪੈਂਦਾ ਹੋਇਆ ਵੀ ਨਜ਼ਰ ਆਇਆ, ਪਰ ਇਹ ਬਾਜ਼ਾਰ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਅ, ਜਿੱਥੇ shooting ਸੀਗੀ, ਤਾਂ ਹੁਣ ਇਹ shooting ਦਾ ਸਮਾਨ ਜਿਹੜਾ ਉਹ ਸਮੇਟਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਇਸ ਨੂੰ ਇੱਕ ਅ, ਪੁਰਾਣੇ ਰੂਪ ਨੂੰ, ਕਿਉਂਕਿ ਪੰਜਾਬ patiala ਜਿਹੜਾ ਵਿਰਸਾ ਹੈ, patiala ਦੇ ਵਿੱਚ ਕਾਫੀ ਸਾਰੀਆਂ ਵਿਰਸਾ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ। ਇਹ ਪੁਰਾਣੀ ਚਰਚ ਹੈ, ਇਸ ਨੂੰ ਵੀ ਤਬਦੀਲ ਕੀਤਾ ਗਿਆ ਸੀਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲੀਆਂ ਸੀਗੀਆਂ। ਆ ਆਪ ਦਿਲਜੀਤ की ये movie चल रही थी?
यस, दिलजीत की movie थी।
अब कितनी देर चली यहाँ shooting?
आधा घंटा।
आधा घंटा चली। आप फिर उनकी टीम से हैं?
हाँ सर, हम उनके टीम से हैं।
आज patiala में यही थी कि कहीं और भी लोकेशन थी?
नहीं, patiala में ही था।
patiala में यही था। आप भी भैया अ, दिलजीत की टीम से हैं?
हाँ, यस।
कितनी देर से यहाँ shooting चल रही थी?
आधा घंटा।
आधा घंटा हो गया शूट, यहाँ का शूट क्लियर है?
हो गया, हो गया, हो गया।
कौन सी फिल्म थी ये?
The return.
The return की। और अभी हो सकी है पूरी shooting हो चुकी है पूरी? क्या सीन था यहाँ का, क्या सीन था?
वो नहीं पता।
वो नहीं बता सकते, पर सीन हुआ है यहाँ।
ਤਾਂ ਬਿਲਕੁਲ ਤੁਸੀਂ ਬਾਈ ਜੀ ਦੁਕਾਨ ਲਾ ਕੇ ਬੈਠੇ ਹੋ, ਇੱਥੇ ਸੀਗੇ? ਅੱਛਾ, ਆਪ ਇੱਧਰ ਸੀ। ਤੇਰੀ ਦੁਕਾਨ ਬਾਈ ਜੀ, ਤੁਹਾਡੀ ਦੁਕਾਨ ਹੈ?
हाँ जी।
ਕਿਵੇਂ ਫਿਰ ਦਿਲਜੀਤ ਦੋਸਾਂਝ ਨੂੰ ਵੇਖਿਆ?
हाँ जी, हाँ जी।
ਕਿਵੇਂ ਲੱਗਿਆ?
मध्य बस।
ਕਿੰਨੀ ਦੇਰ ਚੱਲੀ shooting ਇੱਥੇ?
कम से कम दस पाँच मिनट चली होगी और ज़्यादा।
ਦਸ ਪੰਜ ਮਿੰਟ ਚੱਲੀ ਹੈ।
हाँ जी, और ज़्यादा।
ਕਿਵੇਂ ਲੱਗਿਆ ਦਿਲਜੀਤ ਦੋਸਾਂਝ ਮਿਲ ਕੇ ਗਏ? ਲੋਕਾਂ ਦਾ ਇਕੱਠ ਕਿਵੇਂ ਸੀਗਾ?
ਬਸ ਵਧੀਆ ਸੀਗਾ, ਬਸ ਸਾਰੇ ਉਹਨੂੰ ਸਾਈਡ ਕਰਤਾ ਸੀਗਾ।
ਹਾਂ।
और कुछ नहीं, अपनी लोकेशन करी ਸੀ वो।
ਕਿਵੇਂ ਲੱਗਿਆ? ਅੱਛਾ ਲੱਗਿਆ ਕਿ ਜਦੋਂ ਦਿਲਜੀਤ ਦੋਸਾਂਝ ਨੂੰ ਵੇਖਿਆ?
जो भी है, बस ठीक लगा वैसे देखने में तो, पर जो अपने ये फिल्म का shooting फूटिंग चल रहा था उसका तो वो
कैसे?
जैसे ये फिल्म की shooting चल रही है उसका तो यही जाने, उसकी तो पता नहीं क्या है।
नहीं, आपको कैसे लगा दिलजीत दोसांझ को देख के?
बस बढ़िया लगा।
बढ़िया लगा।
हाँ जी।
हाँ, इस दुकान पे यहीं ही शॉट था कि एक चर्च का शॉट था?
चर्च का था खाली।
चर्च के अंदर जाना था उसने?
नहीं नहीं, बस बाहरी शूट किया, बाहरी मतलब कि जो भी था उनका बाहर शूट करके बाहर चले गए।
ਤਾਂ ਬਿਲਕੁਲ ਦੇਖੋ, ਅ, ਇਹ ਉਹ ਦੁਕਾਨਦਾਰ ਨੇ ਜਿਨ੍ਹਾਂ ਦੀ ਦੁਕਾਨ ਦੇ ਬਾਹਰ ਇਹ shooting ਚੱਲ ਰਹੀ ਸੀ। ਕਿਹਾ ਗਿਆ ਕਿ ਇਹ ਚਰਚ ਦਾ ਸ਼ਾਟ ਜਿਹੜਾ ਉਹ ਲਿੱਤਾ ਗਿਆ ਹੈ। ਇਸ ਬਾਜ਼ਾਰ ਦੇ ਵਿੱਚ ਜਿਹੜੇ ਫਲੈਕਸ ਸੀਗੇ ਉਹਨੂੰ ਉਰਦੂ ਭਾਸ਼ਾ ਦੇ ਵਿੱਚ ਲਗਾ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਹਾਲਾਂਕਿ ਸਵੇਰੇ ਇੱਕ ਰੌਲਾ ਵੀ ਪੈਂਦਾ ਹੈ ਬਾਜ਼ਾਰ ਦੇ ਵਿੱਚ, baanbazar ਦੇ ਵਿੱਚ, ਤਾਂ ਉਸ ਰੌਲੇ ਦੇ ਵਿੱਚ ਦੁਕਾਨਦਾਰ ਇਹ ਕਹਿੰਦੇ ਨੇ ਕਿ ਵਿਦਆਊਟ ਸਾਡੀ ਪਰਮਿਸ਼ਨ, ਯਾਨੀ ਬਿਨਾਂ ਸਾਡੇ ਪਰਮਿਸ਼ਨ ਤੋਂ ਜਿਹੜੀ ਸਾਡੀ ਦੁਕਾਨਾਂ ਦੇ ਬਾਹਰ ਇਸ ਤਰੀਕੇ ਦੇ ਫਲੈਕਸ ਲਗਾ ਦਿੱਤੇ ਗਏ। ਹਾਲਾਂਕਿ ਅ, ਜਿਹੜੇ ਕਰੂਜ਼ ਮੈਂਬਰ ਸੀਗੇ, ਟੀਮ ਮੈਂਬਰ ਸੀ, ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਦੁਕਾਨਦਾਰਾਂ ਨੂੰ ਹਾਲਾਂਕਿ ਸੈਟੀਸਫਾਈ ਕਰਨ ਦੇ ਵਿੱਚ ਅ, ਜਿਹੜੀ ਕਰੂਜ਼ ਟੀਮ ਹੈ ਉਹ ਕਿਤੇ ਨਾ ਕਿਤੇ ਆਈ ਔਰ ਇਹ ਕਿਹਾ ਕਿ ਕੁਝ ਘੰਟਿਆਂ ਦੀ ਮੀਟਿੰਗ ਹੈ ਜਾਂ ਕੁਝ ਘੰਟਿਆਂ ਦੀ shooting ਹੈ, ਤਾਂ ਉਸ ਤੋਂ ਬਾਅਦ ਇਹ ਹਟਾ ਦਿੱਤਾ ਜਾਵੇਗਾ। ਲੇਕਿਨ ਖਾਸ ਤੌਰ ਦੇ ਉੱਪਰ ਦਿਲਜੀਤ ਦੋਸਾਂਝ ਨੂੰ ਵੇਖਣ ਵਾਲਿਆਂ ਦਾ ਕਰੇਜ਼ ਜਿਹੜਾ ਉਹ ਖਾਸ ਤੌਰ ਦੇ ਉੱਪਰ ਵੇਖਣ ਨੂੰ ਮਿਲਿਆ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਜਿੱਥੇ shooting ਚੱਲ ਰਹੀ ਸੀ, ਕਿਉਂਕਿ patiala ਦਾ ਬਾਜ਼ਾਰ ਅ, ਮਸ਼ਹੂਰ ਬਾਜ਼ਾਰ ਹੈ, ਉਸ ਅ, ਮਸ਼ਹੂਰ ਬਾਜ਼ਾਰਾਂ ਦੇ ਵਿੱਚ ਜਦੋਂ ਇਹ shooting ਚੱਲਦੀ ਹੋਵੇ ਤਾਂ ਇਕੱਠ ਹੋ ਜਾਂਦਾ ਹੈ ਔਰ ਬਾਹਰੋਂ ਵੀ ਲੋਕ ਅ, ਜਿਹੜੇ ਉਹ ਦਿਲਜੀਤ ਦੋਸਾਂਝ ਨੂੰ ਵੇਖਣ ਦੇ ਲਈ ਪਹੁੰਚੇ ਨੇ, ਜਿੱਥੇ ਉਹ ਸ਼ੂਟ ਕਰਦੇ, shooting ਕਰਦੇ ਨਜ਼ਰ ਆਏ ਨੇ। patiala ਤੋਂ ਕੈਮਰਾ ਪਰਸਨ ਅਜੇ ਕੁਮਾਰ ਦੇ ਨਾਲ ਦਮਪ੍ਰੀਤ ਸਿੰਘ ਦੀ ਰਿਪੋਰਟ।